ਹਾਂ ਬਈ, ਅੱਜ ਬਈ ਹੈਗੀ ਛੁੱਟੀ ਆਪਾਂ ਨੂੰ ਤੇ ਆਪਾਂ ਕਰਦੇ ਆਂ ਵੈਨ ਸੈੱਟ, ਦਿਖਾਉਣੇ ਆ ਤੁਹਾਨੂੰ ਕੰਮ। ਆਹ ਫੀਡ ਵਾਲੀਆਂ ਬਚੀਆਂ ਸ਼ੀਸ਼ੀਆਂ ਖਾਲੀ ਨੇ, ਇਹਨਾਂ 'ਚ ਆਪਾਂ ਪਾਵਾਂਗੇ ਸਕਰੂ। ਠੀਕ ਆ, ਫਿਰ ਤੁਹਾਨੂੰ ਦਿਖਾਉਣੇ ਆ ਵੈਨ ਦਾ ਕੀ ਹਾਲ ਹੋਇਆ ਪਿਆ। ਫਿਰ ਕਰਦੇ ਆ ਸਾਫ ਸਫਾਈਆਂ ਅੱਜ। ਕੱਲ੍ਹ ਨੂੰ ਵੀ ਛੁੱਟੀ ਆ ਤੇ ਹੁਣ ਦੋ ਦੋ ਛੁੱਟੀਆਂ ਤੇ ਜਾਣਾ 29 ਨੂੰ ਖਾਨੀ 30 ਨੂੰ ਜਾਣਾ ਕੰਮ ਤੇ। ਤੇ ਅੱਜ ਆਪਾਂ ਪਹਿਲਾਂ ਵੈਨ ਤੇ ਝੁੱਟੀ ਲਾਉਣੀ ਆ, ਦਿਖਾਉਣੇ ਆ ਤੁਹਾਨੂੰ ਵੈਨ ਦੇ ਹਾਲਾਤ ਕਿਹੋ ਜਿਹੇ ਹੋਏ ਪਏ ਆ। ਆਹ ਸ਼ੀਸ਼ੀਆਂ ਲੈ ਕੇ ਚੱਲਦੇ ਆ, ਇਹ ਕੀਰਤ ਦੀਆਂ ਫੀਡ ਦੀਆਂ ਸ਼ੀਸ਼ੀਆਂ, ਇਹਨਾਂ ਦੇ ਵਿੱਚ ਫੀਡ ਆਈ ਸੀ, ਦੁੱਧ ਆਇਆ ਸੀ ਜਵਾਕ ਦਾ, ਉਹ ਖਾਲੀ ਹੋ ਗਈਆਂ, ਇਹਨਾਂ ਨੂੰ ਆਪਾਂ ਵਰਤਾਂਗੇ। ਚਲੋ ਦਿਖਾਉਣਾ ਮੈਂ ਤੁਹਾਨੂੰ, ਕਰ ਦਈਏ ਪੈਕ। ਪਾ ਲਈਆਂ ਵੀ ਇਹ 'ਚ ਸ਼ੀਸ਼ੀਆਂ, ਚੱਲਦੇ। ਦੇਖੋ ਮੌਸਮ, ਮੌਸਮ ਪੂਰਾ ਘੈਂਟ। ਆਹ ਪਿਆ ਬਾਈ ਬਹੁਤ ਸਮਾਨ ਆਪਣਾ, ਜਦੋਂ ਵੈਨ ਚੋਂ ਖਤਮ ਹੋ ਜਾਂਦਾ ਸਟਾਕ, ਇੱਥੋਂ ਚੱਕ ਲਈਦਾ। ਲਾਨ ਘਾਹ ਵੀ ਆਪਣਾ ਕੱਟਣ ਵਾਲਾ ਹੋਇਆ ਪਿਆ। ਆਹ ਦੇਖੋ, ਇੱਥੇ ਤੱਕ ਪਿਆ ਸਮਾਨ। ਦਿਖਾਉਣੇ ਆ ਵੈਨ, ਵੈਨ ਦੀ ਸਾਫ ਸਫਾਈ। ਅਸਲ ਮੇਂ ਮੈਂ ਸਾਫ ਸਫਾਈ ਨਹੀਂ ਰੱਖਦਾ, ਜਿਹੜੀ ਚੀਜ਼ ਜਿੱਥੋਂ ਚੱਕੀ ਉੱਥੇ ਤਾਂ ਰੱਖਣੀ ਨਹੀਂ ਸਾਲੀ, ਜਿੱਥੇ ਜੀ ਕਰਿਆ ਉੱਥੇ ਸੁੱਟਤੀ। ਅੱਜ ਕਰਦੇ ਆਂ ਸਾਫ ਸਫਾਈ, ਦਿਖਾਉਣਾ ਤੁਹਾਨੂੰ। ਪਹਿਲਾਂ ਤਾਂ ਹਾਲਾਤ ਦਿਖਾਉਣਾ ਵੈਨ ਦੇ ਕੀ ਹੋਏ ਪਏ ਆ। ਆਹ ਵੈਨ ਮੈਂ ਤਾਂ ਕਹਿਣਾ ਮੋੜ ਕੇ ਇੱਥੇ ਲਾ ਲਈਏ, ਇੱਥੇ ਲਾ ਲੈਂਦੇ ਆਂ ਵੈਨ, ਉਹ ਖੜ੍ਹੀ ਆ। ਤੇ ਤੁਹਾਨੂੰ ਦਿਖਾਇਆ ਨਾ, ਤੁਸੀਂ ਕਹੋਗੇ ਵੀ ਇਹ ਲੱਭ ਕਿਵੇਂ ਲੈਂਦਾ ਸਮਾਨ ਇਹ 'ਚੋਂ। ਤੁਹਾਨੂੰ ਦਿਖਾਉਣਾ ਮੈਂ। ਲੌਕ ਖੋਲ੍ਹਾਂ ਪਹਿਲਾਂ, ਲੌਕ ਵੀ ਇਹਦਾ ਭਰਾਵਾ, ਸਾਡਾ ਲੌਕ ਚਾਬੀ ਨਾਲ ਹੀ ਖੁੱਲ੍ਹਦਾ। ਠੀਕ ਹੈ। ਇਹ ਦੇਖੋ ਵੀ, ਆਹ ਸਾਰਾ ਸਮਾਨ, ਆਹ ਸਕਰੂ ਸਕਰਾ ਕਿੰਨਾ ਕੁਛ ਪਿਆ। ਇਹ ਆਪਾਂ ਸਾਰਾ ਅੱਜ ਇੰਨਾ ਪਾਸਾ ਹੀ ਸੈੱਟ ਕਰ ਦਈਏ ਤੇ ਜਿੰਨਾ ਸਮਾਨ ਆਪਣਾ ਸਿੱਟਣ ਵਾਲਾ, ਉਹ ਆਪਾਂ ਕੱਲ੍ਹ ਨੂੰ ਜਾਵਾਂਗੇ ਵੇਅਰ ਹਾਊਸ, ਉੱਥੋਂ ਨਵਾਂ ਆਰਡਰ ਆਪਾਂ ਚੱਕਣਾ ਤੇ ਇਹ ਪੁਰਾਣਾ ਸਾਰਾ ਸਮਾਨ ਸਿੱਟ ਆਉਣਾ। ਸਿੱਟ ਆਉਣਾ ਮਤਲਬ ਗਾਰਬੇਜ ਕਰ ਆਉਣਾ। ਦੇਖੋ, ਇਹ ਚੋਂ ਕੀ ਬੰਦਾ ਸਮਾਨ ਲੱਭ ਲੂ, ਕੀ ਕਰੂ, ਬਣਾਉਣਾ ਗੱਲ ਅੱਜ। ਠੀਕ ਆ, ਦੇਖ ਲਓ, ਹੁਣ ਤੁਹਾਨੂੰ ਬਾਅਦ ਚ ਵੀ ਦਿਖਾਵਾਂਗੇ।
ਦੇਖੋ ਲੈ, ਇਹ ਕੁਛ ਦੀਂਹਦਾ ਇਹ ਚ? ਕੁਛ ਨਹੀਂ ਦੀਂਹਦਾ। ਹਾਂ, ਚਲੋ ਕਰਦੇ ਆ ਫਿਰ। ਲਓ ਵੀ, ਇੱਕ ਰੈਕ ਆਪਾਂ ਲਗਭਗ ਖਤਮ ਹੋ ਗਿਆ। ਫੋਨ ਆ ਗਿਆ ਘਰੋਂ, ਰੋਟੀ ਖਾ ਆਈਏ ਹੁਣ। ਤੇ ਇੱਕ ਰੈਕ ਆ ਪੂਰਾ ਸੈੱਟ ਕਰਤਾ, ਠੀਕ ਆ। ਆਹ ਜਿਹੜੇ ਵਾਧੂ ਸਕਰੂ ਬਹੁਤ ਜ਼ਿਆਦੇ ਪਏ ਨੇ, ਆਹ ਕੁਛ ਘਰੇ ਰੱਖ ਦਿੰਨੇ ਆ। ਇਹ ਤੋਂ ਬਾਅਦ ਆਹ 2 ਨੰਬਰ ਰੈਕ ਸ਼ੁਰੂ ਕਰਾਂਗੇ ਰੋਟੀ ਤੋਂ ਬਾਅਦ, ਠੀਕ ਆ। ਮਿਲਦੇ ਆ ਫਿਰ ਰੋਟੀ ਤੋਂ ਬਾਅਦ। ਲਓ ਵੀ, ਸਾਫ ਸਫਾਈ ਹੋ ਗਈ, ਪੂਰਾ ਲਾਤਾ ਸਿਰਾ, ਬਣ ਗਈ ਗੱਲ। ਪੂਰਾ ਐਨ ਪ੍ਰੋਪਰ ਸਮਾਨ ਟਿਕ ਗਿਆ, ਵਾਧੂ ਘਾਟੂ ਡੱਬਿਆਂ 'ਚ ਪਾਤਾ। ਇਹ ਸਾਰਾ ਕੁਝ ਜਿੰਨਾ ਗਾਰਬੇਜ ਆ ਲਿਫਾਫੇ 'ਚ ਪਾਤਾ, ਬਾਕੀ ਉਹ ਡੱਬਿਆਂ 'ਚ ਪਾਤਾ। ਹੁਣ ਕੱਲ੍ਹ ਨੂੰ ਆਪਾਂ ਜਾਵਾਂਗੇ ਵੇਅਰ ਹਾਊਸ, ਜਾ ਕੇ ਸਾਰਾ ਸਮਾਨ ਉੱਥੇ ਆਪਾਂ ਗਾਰਬੇਜ ਕਰ ਆਉਣਾ ਤੇ ਜਿਹੜਾ ਯੂਜ਼ ਹੋਣ ਵਾਲਾ ਹੋਊ ਉਹ ਆਪਾਂ ਅੱਡ ਕਰ ਦੇਣਾ ਉੱਥੇ, ਉਹਨਾਂ ਨੇ ਕੱਢ ਲੈਣਾ, ਬਾਕੀ ਗਾਰਬੇਜ। ਤੇ ਹੁਣ ਆਪਾਂ ਮਾੜਾ ਚੱਲ ਕੇ ਆਈਏ, ਆ ਕੇ ਪੀਂਦੇ ਆ ਫਿਰ ਚਾਹ। ਇੱਥੇ ਮੈਂ ਕਰੀ ਜਾਂਦਾ ਸੀ cleaning, ਆਉਂਦਾ ਬਾਈ ਨੇ ਗੱਡੀ ਸਿੱਟੀ ਇੱਥੇ ਬਈ, ਉਹ ਜਮਾ ਸਿੱਧੀ ਆਵੇ, ਕੋਈ ਨਾ ਮੂਹਰੇ ਕੋਈ ਨਾ ਪਿੱਛੇ, ਫੜਾਕ ਦੇਣੇ ਥੱਲੇ ਗਈ ਉਹ ਪਈ ਆ। ਪਤਾ ਨਹੀਂ ਬਾਈ ਦਾ ਕੀ ਖਾਧਾ ਸੀ, ਕੀ ਨਹੀਂ ਪੀਤਾ ਸੀ। ਠੀਕ ਆ। ਤੇ ਪਲਟਣੋਂ ਬਚ ਗਈ। ਬਥੇਰਾ ਕਹਿੰਦੇ ਟੋਚਨ ਪਾ ਲੈਂਦੇ ਆ, ਐਂ ਕਰ ਲੈਂਦੇ ਆ, ਚੱਲ ਬਚਤ ਰਹਿ ਗਈ ਵਿਚਾਰੀ। ਵਿਚਾਰਾ ਬਾਈ ਸੀਗਾ, ਨਿਆਣੀ ਜਿਹੀ ਉਮਰ ਦਾ ਸੀਗਾ ਜਵਾਕ ਜਿਹਾ। ਚਲੋ ਠੀਕ ਆ, ਹੁਣ ਮਿਲਦੇ ਆ ਫਿਰ ਆਪਾਂ। ਤੇ ਆਪਾਂ ਇਹ ਬਾਈ ਵੀਡੀਓ ਪਾ ਦੇਣੀ ਆ। ਬਸ ਹੁਣ ਆਪਾਂ ਘਰੇ ਜਾ ਕੇ ਅੱਧੇ ਪੌਣੇ ਘੰਟੇ ਨੂੰ ਕਰਕੇ ਸਾਰੀਆਂ ਇਕੱਠੀਆਂ <laughs> ਸੈੱਟ ਦੇਣੀਆਂ। ਸਾਨੂੰ ਭਰਾਵਾ ਬਣਾਉਣੀ ਬਣਾਉਣੀ ਐਸੀ ਵੈਸੀ ਆਉਂਦੀ ਆ। ਮੈਂ ਕਿਤੇ ਵੀਡੀਓ ਨਾ ਬਣਾਈ ਆ, ਨਾ ਸਾਨੂੰ ਬੋਲਣਾ ਚੱਲਣਾ ਆਉਂਦਾ ਚੱਜ ਨਾਲ, ਪੰਗਾ ਲੈ ਲਿਆ। ਤੇ ਵੀਰ ਬਣੇ ਉਹ ਹੁੰਦਾ ਜਿਹੜਾ ਸਬਸਕ੍ਰਾਈਬ ਸਾਨੂੰ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਕੈਨੇਡਾ ਦਾ ਕੰਮਕਾਰ ਦਿਖਾਵਾਂਗੇ ਬਈ, ਕੈਨੇਡਾ 'ਚ ਕੰਮ ਕਿਵੇਂ ਹੁੰਦਾ, ਕੀ ਹਿਸਾਬ ਕਿਤਾਬ ਆ ਕੈਨੇਡਾ ਵਾਲਾ, ਸਾਰਾ ਕੁਝ, ਇੱਥੇ ਆਉਣ ਦਾ ਫਾਇਦਾ ਨਹੀਂ ਫਾਇਦਾ, ਸਾਰਾ ਕੁਝ ਜਾਣਕਾਰੀ ਐ ਪੂਰੀ ਤਸੱਲੀ ਬਖਸ਼ ਦਿੱਤੀ ਜਾਊ, ਕੋਈ ਝੂਠ ਨਹੀਂ ਹੋਊ, ਸਾਰਾ ਕੁਝ ਸੱਚੋ ਸੱਚ ਦੱਸਿਆ ਜਾਊ। ਸਬਸਕ੍ਰਾਈਬ ਕਰੋ ਤੇ ਜੁੜੇ ਰਹੋ ਨਾਲ, ਦੱਸਾਂਗੇ ਤੁਹਾਨੂੰ। ਮਿਲਦੇ ਆ ਫਿਰ।